Amritsar ਦੇ ਚਿੰਤਪੁਰਨੀ ਚੌਂਕ ਵਿੱਚ ਘੋੜੀ ਤੇ ਚੜ੍ਹੇ ਹੋਏ ਲਾੜੇ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ। ਜਾਣਕਾਰੀ ਮੁਤਾਬਕ ਰਜੀਵ ਕੁਮਾਰ ਵਿਆਹ ਵਾਲੇ ਦਿਨ ਘੋੜੀ ਤੇ ਸਵਾਰ ਸੀ ਤਾਂ ਅਚਾਨਕ ਉਸ ਨੂੰ ਗੋਲੀ ਵੱਜ ਗਈ। ਹਾਲਾਂਕਿ ਗੋਲੀ ਚਲਾਉਣ ਵਾਲੇ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ ਹੈ। ਗੋਲੀ ਲੱਗਣ ਤੋਂ ਬਾਅਦ ਰਜੀਵ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਉਸ ਨੂੰ ਖਤਰੇ ਤੋਂ ਬਾਹਰ ਦੱਸਿਆ ਹੈ। ਰਜੀਵ ਦੇ ਭਰਾ ਨੇ ਇਸ ਮੌਕੇ ਦੱਸਿਆ ਹੈ ਕਿ ਤਿੰਨ ਨੌਜਵਾਨਾਂ ਨੇ ਆ ਕੇ ਉਸ ਤੇ ਫਾਇਰਿੰਗ ਕੀਤੀ। ਫਾਇਰ ਸਿੱਧਾ ਰਜੀਵ ਨੂੰ ਜਾ ਕੇ ਲੱਗਾ। ਉਹਨਾਂ ਨੂੰ ਗੋਲੀ ਚਲਾਉਣ ਵਾਲੇ ਨੌਜਵਾਨਾਂ ਦੀ ਫਿਲਹਾਲ ਪਹਿਚਾਣ ਨਹੀਂ ਹੋਈ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ ਹੈ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨੋਹਰ ਲਾਲ ਜੀ।
ਹਾਂਜੀ, ਕੀ ਹੋਇਆ ਜੀ ਇੱਥੇ?
ਅਸੀਂ ਬਰਾਤ ਚੜਾਉਣੀ ਸੀ ਕਟਰਾ ਕਰਮ ਸਿੰਘ ਤੋਂ ਅਹ,
ਜਿਹੜੇ ਚੌਂਕ ਤੋਂ ਕਟਰਾ ਕਰਮ ਜਾਣਾ ਸੀ।
ਅਹ, ਜਿਹੜੇ ਚੌਂਕ ਤੋਂ ਅਹ, ਕਟਰਾ ਕਰਮ ਸਿੰਘ ਜਾਣਾ ਸੀ।
ਚੌਂਕ ਜਾਣਾ ਸੀ।
ਜਿਉਂ ਹੀ ਬਰਾਤ ਲੈ ਕੇ ਨਿਕਲੇ ਆ ਤੇ
ਦਸ ਕਦਮਾਂ
ਤਿੰਨ ਅਣਪਛਾਤੇ
ਦਸ ਕਦਮ ਤੇ ਅਸੀਂ ਘੁਮਿਆਰਾਂ ਦੇ ਬਾਜ਼ਾਰ ਦੇ ਉੱਤੇ, ਉਹ ਘੁ- ਚੌਂਕ ਦੇ ਅਹ, ਚੌਰਾਹੇ ਦੇ ਉੱਤੇ ਸਾਹਮਣੇ ਪਾਸਾ ਜਿਹੜਾ ਹੈਗਾ ਉਹ ਕੰਮੋਂ ਵਾਲੀ ਗਲੀ ਵੱਜਦੀ ਹੈ, ਇੱਧਰਲਾ ਜਿਹੜਾ ਪਾਸਾ ਹੈਗਾ ਅਹ, ਬਾਹਰ ਨਿਕਲਦਾ ਘੁਮਿਆਰਾਂ ਵਾਲਾ।
ਚੌਂਕ ਦੇ
ਤੇ ਅਸੀਂ ਹਾਲੇ ਬਰਾਤ ਦੀ ਸਟੇਸ਼ਨ ਲੈ ਕੇ ਜਾ- ਕਿਸ਼ੋਰੀ ਹਾਲ ਆਉਣਾ ਸੀ। ਕੀ ਹੈ ਕਿ ਉਧਰੋਂ ਦੀ ਅਹ, ਕਟਰਾ ਕਰਮ ਸਿੰਘ ਦੇ ਤਿੰਨ ਬੰਦੇ ਆਏ ਨੇ, ਉਹਨਾਂ ਨੇ ਯਕਦਮ ਫਾਇਰ ਕੀਤਾ ਤੇ ਭੱਜਣ ਦੀ ਗੱਲ ਕੀਤੀ ਹੈ।
ਇਹ
ਜਾਂ ਬਰਾਤ ਲੈ ਕੇ ਆਏ।
ਕਿਹਦੀ ਲੈ ਕੇ ਆਏ ਬਰਾਤ?
ਲੜਕੇ ਆਪਣੇ ਦੀ।
ਅੱਛਾ, ਕੀ ਹੋਇਆ ਤੁਹਾਡੇ ਨਾਲ?
ਐਵੇਂ ਰਾਹ ਜਾਂਦੇ ਕੋਈ ਨੂੰ ਪਤਾ ਕੀ ਹੋਇਆ, ਗੋਲੀ ਚਾਹੇ ਲੁੱਟਮਾਰੀ ਕਰਨੀ ਜਾਂ ਕੁਝ ਕਰਨਾ, ਪਤਾ ਨਹੀਂ ਕੌਣ।
ਕੋਈ ਲੁੱਟਮਾਰ ਨਹੀਂ ਹੈਗੀ।
ਕਿੰਨੇ ਕੁ ਲੋਕ ਸੀ ਉਹ?
ਤਿੰਨ ਬੰਦੇ ਸੀ।
ਪਤਾ ਨਹੀਂ ਜੀ। ਤਿੰਨ ਬੰਦੇ।
ਤਿੰਨ।
ਹਾਂਜੀ ਸਰ। ਸਰ, ਜਿਹੜੀ ਇੱਥੇ ਗੋਲੀ ਚੱਲੀ, ਕੀ ਇਹਦਾ ਕੀ ਸਾਮ ਹਾਂ,
ਮੈਂ ਆਇਆ ਮੌਕੇ ਤੇ ਤੇ ਇਹਦੀ ਕਾਰਵਾਈ ਹੋ ਰਹੀ।
ਕਿੰਨੇ ਕੁ ਲੋਕ ਸੀ ਸਰ?
ਇਹ ਫਿਲਹਾਲ ਇਹ ਕਹਿੰਦੇ ਅਸੀਂ ਕਾਰਵਾਈ ਨਹੀਂ ਕਰਾਉਣੀ ਤੇ ਕਾਰਵਾਈ ਦੂਜੀ ਕਰ।
ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਸਰ?
ਪਤਾ ਨਹੀਂ ਇਹਦੇ ਇਹਨਾਂ ਦੇ ਦੱਸਣ ਮੁਤਾਬਕ ਹੀ ਆ ਵੀ ਗੋਲੀਆਂ ਕਿੱਥੇ।
ਹਾਂਜੀ,
ਇਹਨਾਂ ਨੇ ਆਪਣੇ ਅਜੇ ਤੇ ਬਿਆਨ ਦਿੱਤੇ ਆ ਵੀ ਇਹ ਜਿਹੜੀ ਕਾਰਵਾਈ ਜਿਹੜੀ ਹੋ ਰਹੀ ਆ।
ਕਿਹੜੇ ਏਰੀਏ ਚੱਲੀ ਹੈ ਜੀ?
ਇਹ ਘੁਮਿਆਰਾਂ ਵਾਲੇ ਮਹੱਲੇ ਵਾਲੇ ਸਾਈਡ।
ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਗੋਲੀ ਚਲਾਉਣ ਵਾਲਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। Bureau report, Punjab today.